ਓਏ ਸਾਡੀ ਇੱਜ਼ਤ ਦਾ ਸਵਾਲ ਆ ਸੁੱਚਿਆ, ਮਰਨਾ ਪੈ ਜਵੇ ਭੈਣ ਦਿਆ ਵੀਰਾ।
ਤਾੜੀ ਮਾਰੋ ਵੀਰੇ।
ਜਿਸ ਰਾਖ ਸੇ ਬਣੇ ਬਾਰੂਦ ਉਸੇ ਜਿਸ ਤੂੰ ਕਹੇ ਉਹੀ ਕਰ ਦਾਂਗੇ ਪੁੱਤਰਾ।
ਕੀ ਬਾਤ ਹੈ ਗੁਰੂ ਜੀ।
ਹੱਕ ਲੜਨਾ ਪੈਂਦਾ ਹੈ, ਮਰਨਾ ਪੈਂਦਾ ਹੈ।
ਜ਼ਿਆਦਾ ਲੰਬੀ ਨਾ ਕਰੋ ਜਿਹੜੇ ਜਾਂਦੇ ਵੀ ਵੀ ਪੰਜ ਪੰਜ ਸ਼ਬਦ ਬਾਪਾ ਦੇ।
ਹੁਣ ਕਿਹਦੀ
ਗੱਗੂ ਗਿੱਲ।
ਕੀ ਬਾਤ ਹੈ ਜੀ, ਗੱਗੂ ਗਿੱਲ, ਕੀ ਬਾਤ,
ਗੱਗੂ ਗਿੱਲ, ਹਾਂ ਜੀ, ਗੱਗੂ ਗਿੱਲ ਆਣ ਦੋ ਜੀ।
ਉਹਦੀ ਫਿਲਮ ਆਈ ਸੀ ਅਣਖ ਜੱਟ ਦੀ,
ਕੀ ਬਾਤ ਹੈ ਜੀ।
ਚਲੋ ਜੀ।
yograj ਵੀ ਦੀ ਉਹਦੇ ਵਿੱਚ।
ਅੱਛਾ,
ਅਣਖ ਜੱਟ ਆ ਤੇਰਾ ਚੈਨਲ ਆ ਅਣਖ ਅਣਖ ਪੰਜਾਬ ਦੀ, ਉਹਦੀ ਫਿਲਮ ਆਈ ਸੀ ਅਣਖ ਪੰਜਾਬ ਦੀ, ਉਹਦੇ ਵਿੱਚੋਂ ਡਾਇਲੋਗ ਬੋਲਦਾ ਗੱਗੂ ਗਿੱਲ।
ਅਣਖ ਪੰਜਾਬ ਦੀ।
ਨਾਇਰ ਬੱਟੂ ਬੈਠਾ।
ਓਏ ਸਾਡੀ ਇੱਜ਼ਤ ਦਾ ਸਵਾਲ ਆ ਸੁੱਚਿਆ, ਓਏ ਸਾਨੂੰ ਚਾਹੇ ਕਿਸਾਨਾਂ ਦੇ ਪਿੱਛੇ ਮਰਨਾ ਪੈ ਜਵੇ ਭੈਣ ਦਿਆ ਵੀਰਾ, ਓ ਜਾਨ ਦਵਾਂਗੇ ਤਲੀ ਤੇ ਰੱਖ ਕੇ ਦਵਾਂਗੇ। ਹੁਣ ਮੁਹੰਮਦ ਸਲੀ ਕਹਿੰਦਾ ਕੋਈ ਗੱਲ ਨਹੀਂ ਸਰਦਾਰਾ, ਉਹ ਵੀ ਆਪਾਂ ਕਰ ਲਾਂਗੇ। ਤੇ ਨਾਲ ਉਹ ਫਿਰ ਫਿਲਮ
ਤਾੜੀ ਮਾਰੋ ਵੀਰੇ, ਵੀਰੇ ਤਾੜੀ ਮਾਰੋ।
ਫਿਰ ਸ਼ਤਰੂ ਸੈਨਾ ਕਹਿੰਦਾ खामोश, जलते को आग कहते हैं, बुझी को राख कहते हैं, जिस राख से बने बारूद उसे jaspal hans कहते हैं।
ਕੀ ਬਾਤ ਹੈ ਜੀ, ਵਾਹ ਬਈ ਵਾਹ,
ਆਈ ਤਾੜੀਆਂ ਹੀ ਤਾੜੀਆਂ।
ਫਿਰ ਪੰਜਾਬ ਦਾ ਥੰਮ Sunny Deol.
ਹਾਂ ਜੀ।
ਕੀ ਬਾਤ।
ਵੈਸੇ ਪੰਜਾਬ ਦਾ ਕਹਿੰਦਾ ਮੈਨੂੰ ਸ਼ਰਮ ਆਉਂਦੀ ਹੈ,
ਹਾਂ, ਹੁਣ ਤਾਂ ਕੌਣ ਆਇਆ ਤਾਂ ਹੈ ਨਹੀਂ ਜੀ ਕਦੇ ਉਹ ਅੰਮ੍ਰਿਤਸਰ।
ਹੁਣ ਤਾਂ ਆਉਣੀ ਹੈ।
ਓਏ ਹੈਲਪ ਕੋਈ ਕੋਈ ਉਹੀ ਤਾਂ ਕਹਿੰਦੇ ਕਿੱਥੇ ਆ, ਕਿਤੇ ਆਏ ਜੀ।
ਉਰੀ ਆ ਜਾ ਅੰਮ੍ਰਿਤਸਰ ਤਾਂ ਬਹੁਤ ਦੂਰ ਆ।
ਚੱਲ ਕੋਈ ਨਹੀਂ, ਕਰਤੂਤ ਤਾਂ ਦੱਸ ਦੇ, ਚਲੋ।
ਹੂੰ।
ਕਰਤੂਤ ਤਾਂ ਦੱਸ ਦੇ, ਕੋਈ ਗੱਲ ਨਹੀਂ।
Sunny Deol, Sunny Deol.
ਉਹ ਡਰ ਗਿਆ ਬਈ, ਇੱਧਰ ਨੂੰ ਹੈਗੇ ਕਹਿੰਦੇ ਜੀ।
तरीक द तरीक, कब तक मोदी मीटिंग रखता रहेगा? किसानों को इंसाफ ना मिला, किसान दिल्ली की चौखट में आ जाएंगे। जानता है किसान अपनी मर्जी नहीं कर सकते, क्यों? बत्ती जत्थेबंदियां का ऑर्डर मिलना चाहिए। मैं जानता हूं, मैं किसान है, मैं तेरे करके मैं भी नहीं बोल सकता किसी को। मोदी साहब अपने खट्टर को बोल दे, बम मत चलाओ, और दिवाली के बम में सीखे हैं चलाने। जितना खड़का तुम करता है इतना खड़का तो हमारे दिवाली में होता पंजाब में।
ਬਿਲਕੁਲ।
मैं भी जानता हूँ किसानों का दुख लगता है।
किसानों की रोटी खाई है हमने, फिल्में बनाई है, गादर टू, गादर वन। मैं आज तो किसानों के लिए फड़ता हूँ अपने कान। किसानों के हक में बोलना मैं चाहता हूँ, पर आगे मुझे सपोर्ट किसकी हो की मिल जाती है।
ਕੀ ਬਾਤ ਹੈ ਜੀ, ਬਿਲਕੁਲ ਸੱਚੀ ਗੱਲ ਕਹਿਤੀ ਬਾਈ।
ਤਾੜੀਆਂ ਜੀ, ਤਾੜੀਆਂ, ਤਾੜੀਆਂ।
Dharminder Sunny Deol ਦਾ ਪਿਓ ਭਾਈ, ਵਿੱਚ ਨਾ ਨਿੱਘੀ ਜਾਓ ਯਾਰ।
ਅੱਲਾ ਜੀ।
ਉਹ ਯਾਰ ਕਾਹਦਾ ਮੂਡ ਖਰਾਬ ਹੋਇਆ ਬਾਈ।
ਟੈਲੈਂਟ ਖਰਾਬ ਹੁੰਦਾ ਉਰੇ।
ਨਹੀਂ ਵੀਰੇ।
ਨਾ ਸਹੀ ਗੱਲ ਆ, ਉਹ ਮੌਸਮ ਟੁੱਟ ਜਾਂਦਾ।
धर्मेंद्र, मेरे भाई किसानों, अगर मैं जानता हूं मैं चुप क्यों हूं, मैं आपको मैसेज क्यों नहीं करता। हमारी गर्दन पे भी पैर रखा किसने, हमें भी बोलना बंद कर दिया। मैं जानता हूं जितने पंजाबी किसानों की फिल्में बनाई हैं, मैं जानता हूं, ये भी जानता हूं किसानों के खिलाफ बोलूंगा मुझे बाहर निकलना मुश्किल हो जाएगा। ऐसे
ਕੀ ਬਾਤ ਆ ਬਾਈ ਜੀ, ਬਹੁਤ ਵਧੀਆ।
ਤਾੜੀਆਂ ਜੀ, ਤਾੜੀਆਂ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਇਹ ਗੱਲ ਮੈਨੂੰ ਵੀ ਪਤਾ ਵੀ ਪੰਜਾਬ ਸਾਡਾ ਇੱਕ ਸੋਨੇ ਦੀ ਚਿੜੀ,
ਬਿਲਕੁਲ ਜੀ, ਬਿਲਕੁਲ।
ਗੋਲਡਨ, ਪੰਜਾਬ ਨੂੰ ਗੋਲਡਨ ਮੰਨਿਆ ਗਿਆ।
ਬਿਲਕੁਲ ਵੀਰ ਜੀ।
ਅੰਮ੍ਰਿਤਸਰ ਦੀ ਉਹ ਧਰਤੀ ਇਤਿਹਾਸਕ ਧਰਤੀ ਹੈ। ਜੇ ਸਾਡਾ ਅੱਜ ਦੀਪ ਸਿੱਧੂ ਹੁੰਦਾ,
ਓਹੋ।
ਕੀ ਬਾਤ ਆ ਗੁਰੂ ਜੀ।
ਸਿੱਧੂ ਮੂਸੇਵਾਲਾ ਖੜਨਾ।
ਅੱਜ ਭਾਵੇਂ
ਸ਼ਾਮ ਦੇ ਟਾਈਮ ਯਾਦ ਕੀਤਾ ਬਾਈ ਨੇ।
ਉਹ ਪੜ੍ਹਿਆ ਲਿਖਿਆ ਬਹੁਤ ਆ, ਵਕੀਲ ਤੀ, ਚਾਹੇ ਕੁਸ਼ਤੀ, ਚਾਹੇ ਫਿਲਮ ਦਾ ਇੱਕ, ਮੈਂ ਮਿਲਿਆ ਵੀ ਉਹਨੂੰ, ਮੇਰੇ ਨਾਲ ਵਾਅਦਾ ਕੀਤਾ ਤੇ ਉਹਨੇ ਕਹਿੰਦਾ ਜੇ ਕੋਈ ਪੰਜਾਬ 'ਚ ਫਿਲਮ ਬਣਾਊਗਾ ਹੰਸ ਬਾਈ ਤੈਨੂੰ ਪਹਿਲਾਂ ਟਾਈਮ ਦਊ।
ਬੰਦਾ ਠੀਕ ਆ। ਇੱਕ ਮਾਰ ਦਿੰਦਾ ਇਹਨੂੰ।
ਕੀ ਬਾਤ ਹੈ।
ਦੀਪ ਸਿੱਧੂ ਹੁੰਦਾ ਅੱਜ ਸਾਡੇ ਇੱਥੇ ਨਹੀਂ ਬੈਠਣਾ ਸੀ।
ਹੋ ਸਕਦਾ ਮੋਰਚਾ ਫਤਿਹ ਹੁੰਦਾ ਅੱਜ।
ਦਿੱਲੀ ਬੈਠਣ ਦੇ।
ਮੈਂ ਕਹਿੰਦਾ ਫਤਿਹ
ਪਤਾ ਨਹੀਂ ਹੁੰਦਾ, ਮਤਲਬ ਰਾਜ
ਸਾਨੂੰ ਪੁੱਛਿਆ ਦਿੱਲੀ ਬੈਠਦੇ ਬਾਈ।
ਫਤਿਹ ਹੋਣਾ ਸੀ,
ਸਾਡਾ ਰਾਜ ਹੁੰਦਾ।
ਹਾਂ, ਬੰਦਾ ਠੀਕ
ਰਾਜ
ਜੇ ਮੁੰਡਾ ਸਾਡਾ ਜਿਉਂਦਾ ਨਾ, ਸਾਡਾ ਰਾਜ।
ਆ।
ਜਿਉਂਦਾ ਹੁੰਦਾ।
ਹਾਂ ਜੀ, ਬੰਦੇ ਬੈਠਣਾ ਠੀਕ ਆ ਸਿੱਧੂ।
ਦੀਪ ਸਿੱਧੂ ਦਾ ਮੈਨੂੰ ਬਹੁਤ ਦੁੱਖ ਲੱਗਿਆ। ਮਰਨਾ ਅਸੀਂ ਵੀ ਆਪਣੇ ਮੋਦੀ ਦੇ ਹੱਥੋਂ ਮਰਨਾ, ਉਹਦੇ ਖੱਟਰ ਦੇ ਹੱਥੋਂ ਮਰਨਾ।
ਲੈ ਮੋਦੀ ਨੂੰ ਮਾਰੇਂਗੇ ਤੇ।
ਜਿਹੜਾ ਮਰਨਾ ਇੱਕ ਦਿਨ ਹੈ, ਆਪਣੇ ਬਿਸਤਰੇ 'ਚ ਮਰ ਜਾਣਾ, ਚਾਹੇ ਉਰੇ ਮਰ ਜਾਓ, ਬਿਮਾਰ ਹੋ ਕੇ ਮਰ ਜਾਂਦਾ ਬੰਦਾ, ਉਹਨੂੰ ਵੀ ਦਾਗ ਲਾਏ ਦਿੰਦੇ ਨੇ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਤੇ ਅਸੀਂ ਉਰੇ ਮਰ ਜਾਈਏ, ਸਾਡਾ ਨਾਂ ਹੋਊਗਾ। ਮੇਰੇ ਪਿੰਡ ਹਰਿਓਂ ਵਾਲਿਓ ਮੇਰਾ ਗੇਟ ਹੋਊਗਾ, jaspal hans ਦੇ ਨਾਂ ਤੇ ਗੇਟ ਬਣਿਆ ਹੋਊਗਾ। ਮੈਂ ਪਿੰਡ ਨੂੰ ਪਹਿਲਾਂ ਕਹਿ ਚੁੱਕਿਆ ਵੀ ਜਦੋਂ ਮੈਂ ਅਮਰ ਹੋ ਗਿਆ ਮੇਰਾ ਗੇਟ ਬਣਾ ਦਿਓ ਸੋਹਣਾ ਜਿਹਾ, ਉੱਤੇ ਲਿਖ ਦਿਓ ਕਮੇਡੀ ਕਲਾਕਾਰ ਬੇਦਾਗਾ, ਬੇਦਾਗ ਲੋਕਾਂ ਦਾ ਮਜ਼ਦੂਰ ਭਰਾ ਆਪਣੀ ਜਾਨ ਕੁਰਬਾਨ ਕਰ ਚੁੱਕਿਆ।
ਬਹੁਤ ਵਧੀਆ।
ਠੀਕ, ਵਾਹ ਜੀ ਵਾਹ।
ਇਹ ਸਰਕਾਰਾਂ ਸਾਡਾ ਖੂਨ ਖੂਨ
ਤਾਲੀ ਚਾਹੀਦੀ।
ਤਾੜੀ ਮਾਰ ਦਿਓ, ਤਾੜੀ ਮਾਰ ਦਿਓ ਬਾਈ।
और कैसे
ਮਾਰਤੀ ਜੀ, ਮਾਰਤੀਆਂ ਤਾੜੀਆਂ ਹੀ ਮਾਰਤੀਆਂ।
लोग तो
ਬਾਈ ਦਾ ਮਾਣ ਆ ਬਾਈ ਇਹ ਤਾੜੀ।
ਹਾਂ ਨਾ, ਜ਼ਰੂਰੀ ਹੈ ਜੀ।
ਨਾ ਠੀਕ ਹੈ ਜੀ, ਵਧੀਆ ਵਧੀਆ।
ਹੋਰ ਵੀ ਕਰਾਂ ਮਾਸਟਰੀ, ਹੋਰ ਹੋਰ ਕਿਸੇ ਕਿਹੜੇ ਐਕਟਰ ਪੁੱਛਿਓ, ਹੋਰ ਕਿਹੜੇ ਐਕਟਰ ਦੀਆਂ ਸਰ ਮਾਸਟਰੀ?
लोग तो दारू में पानी मिलाते हैं, लोग तो दारू में पानी मिलाते हैं, हम तो लोगों को अपना खून।
ਕੀ ਬਾਤ ਹੈ। ਨਾਲ ਪੈਡੀ
ਵਾਹ,
ਉਹ ਤਾੜੀਆਂ ਜੀ, ਤਾੜੀਆਂ, ਤਾੜੀਆਂ ਜੀ, ਤਾੜੀਆਂ।
ਓਏ ਦੁਬਾਰ ਦੀ ਦੁਬਾਰ ਦੀ ਹੋ ਜਾਵੇ,
ਦੁਬਾਰਾ ਤੋਂ ਇੱਕ ਵਾਰੀ ਹੋਰ।
ਸੱਚੀ ਬਾਤ ਹੈ।
ਆਹੀ ਦੁਬਾਰ ਦੀ ਰਿਪੀਟ ਹੋ ਜਾਵੇ।
ਜਿਹੜੀ ਤੂੰ ਕਹੇ ਉਹੀ ਕਰ ਦਾਂਗੇ ਪੁੱਤਰਾ।
ਓਏ
ਕੀ ਬਾਤ ਆ ਗੁਰੂ ਜੀ।
ਹਾਏ, ਚਲੋ ਕਿਹੜੇ ਕਿਹੜੇ ਹੋਰ ਕਿਹਦੀ ਕਰਦੇ ਮੈਂ ਸਰ?
ਚਲੋ ਆਪਣੇ
ਭਗਵੰਤ ਮਾਨ ਜੀ ਦੀ।
ਉਹਦੇ ਨਹੀਂ ਲਓ, ਪੰਜਾਬ ਦਾ ਬਾਦਸ਼ਾਹ ਜਿਹਦਾ ਨਾਮ ਪੂਰੇ ਵਰਲਡ ਵਿੱਚ ਚੱਲਦਾ।
ਓਏ ਮਾਰ ਗੋਲੀ ਭੰਤ ਮਾਰ।
ਅਨੇਕਾਂ ਐਕਟਰ ਨੇ, ਹਿੰਦੀ ਫਿਲਮਾਂ ਵਾਲੇ ਐਕਟਰ ਵੀ ਬਹੁਤ ਨੇ, ਜੈਸੇ ਅ, ਸਾਡੇ ਰਾਜਾ ਮੁਰਾਦ, ਅ, ਮਿਠਨ ਚਕਰਵਰਤੀ
ਬਿਲਕੁਲ।
ਜੂਨ ਤੱਕ
ਮਿਠਨ, वो भी अपने आप को किसान मानता है। संजय दत्त भी किसान मानता है, वो भी पंजाब का छोरा है।
ਹਾਂ,
चाहे हाँ हाँ
ਪੰਜਾਬ ਜੀ, ਬਿਲਕੁਲ ਪੰਜਾਬੀ ਹੈ।
ਸੰਜੇ ਦੱਤ ਬੋਲ।
हाँ संजय दत्त पंजाब ਦਾ। हाँ देखो मिठन चक्रवर्ती। अरे जो किसान सड़कों में बैठे हैं, जानता हूं किसानों के लिए हक लड़ना पड़ता है, मरना पड़ता है, पर किसानों के लिए हम कुर्बान भी हो जाएंगे।
ਚੁੱਪ ਕਰੋ ਜੀ।
रमेशपुरी
ਅਮਰੀਸ਼ਪੁਰੀ, ਕੀ ਬਾਤ,
रमेश रमेशपुरी कहते
ਮੈਂ ਸੁਣ ਲਿਆ ਯਾਰ, ਸੁਣ ਲਿਆ।
आइए, वो किसान सड़कों में बैठे हैं मोदी। <laughs> खट्टर साहब आपको जरा ही नहीं तरस आता। अरे पंजाब के तुम तो ऐसे ਮਗਰ ਪੈ ਗਿਆ जैसे कोई चमक नाल चीज लोहे की चुमड़ जाए। मैं खुश नहीं हूं। नाना पाटेकर पागल है, पागल पागल है जो किसानों को सताता है। ज्यादा किसान कितनी मेहनत करते हैं, मरता है, धूप में मरते हैं। पागल है या तो किसान मोहम्मद करते
ਕੀ ਬਾਤ,
ਤੇ ਇੰਨੀਆਂ ਹਾਜ਼ਰੀਆਂ ਤੁਹਾਡੀਆਂ ਤੁਹਾਡੇ ਨਾਲ ਅਹ, ਮੰਗੇ ਭਾਜੀ ਨਿਭਾਈਆਂ। ਤੇ ਮੈਂ ਪਰਮਾਤਮਾ ਤੋਂ ਡਰਦਾ, ਇੱਕ ਰੱਬ ਤੋਂ ਡਰਦਾ, ਕੋਈ ਬੰਦੇ ਤੋਂ ਡਰਨਾ ਤਾਂ ਕਾਹਦਾ ਡਰਨਾ।
ਬਿਲਕੁਲ ਬਾਈ ਜੀ।
ਵੀਡੀਓ ਜ਼ਰੂਰ ਲੈਣੀ ਫਿਰ ਨਾਲ ਵਾਲੇ ਦੀ, ਕਿੰਨਾ ਚਿਰ ਉੱਤੇ।
ਮੇਰਾ ਗਾਣਾ ਵੀ ਆਇਆ ਸੀ, ਮੇਰਾ ਹੁਣ ਗਾਣਾ ਆਇਆ ਸੀ, ਉਹ ਮੇਰਾ ਬੈਨ ਲੱਗ ਗਿਆ ਸੀ।
ਹਾਂ, ਉਹਨਾਂ ਲੱਗੀ ਹੋਣੀ। ਹਾਂ, ਲੈ ਲਈ ਕਿਤੇ ਵੀ ਕਰਨਾ ਕਰ, ਠੀਕ ਹੈ।
ਕਿਹੜਾ ਗਾਣਾ ਸੀ ਬਾਈ ਜੀ?
ਮੇਰਾ ਗਾਣਾ
ਪੱਕਾ ਹੀ ਬੈਠਾ।
ਆ ਰਹੀ ਹੈ ਵੀਡੀਓ ਪੂਰੀ ਤੇਰੀ।
ਦੋ ਤਿੰਨ ਆਏ ਸੀ,
ਬੈਨ ਲੱਗਿਆ ਸੁਣਾ ਸਮਝ ਦੇ ਬੈਨ ਲੱਗਿਆ ਚੱਲਣ ਦੇ ਹੁਣ ਤਾਂ ਨਹੀਂ ਬੈਨ ਆਪਾਂ ਨੂੰ।
ਪਹਿਲਾਂ ਆਇਆ, ਹੁਣ ਮੇਰਾ ਗਾਣਾ ਆਇਆ
ਹਾਂ, ਐ ਹੱਥ ਮਾਰ ਜਿਹੜਾ ਕਰ ਜਾ। ਆ ਰਹੀ ਹੈ ਪੂਰੀ। ਹਾਂ, ਐਨ ਆ ਰਹੀ ਹੈ।
ਹੋ ਕਰ ਤਿਆਰੀ ਤੁਰ ਪਏ ਦਿੱਲੀ ਦੇ ਬਾਰਡਰ ਨੂੰ, ਹੱਕਾਂ ਪਿੱਛੇ ਲੜਦੇ ਨੇ ਹੋ ਕਿਸਾਨੀ ਦੇ ਖੇਤ ਨੂੰ।
ਇਹ ਨਹੀਂ ਪਿੱਛੇ ਪੈਰ ਪੱਟਦੇ, ਇਹ ਨਹੀਂ ਪਿੱਛੇ ਪੈਰ ਪੱਟਦੇ, ਹੱਕ ਲੈ ਕੇ ਮੁੜਨਗੇ। ਉਹ ਨਾ ਕਰਨਾ ਤਾਂ ਤੰਗ ਹੁੰਦੀ ਆ, ਇਹ ਤਾਂ ਹੱਕ ਲੈ ਕੇ ਮੁੜ ਦੇਂਗੇ। ਉਹ ਨਾ ਕਰਨਾ ਕਰ ਤੰਗ ਮੋਦੀਆ, ਹੱਕ ਲੈ ਕੇ ਮੁੜ ਦੇਂਗੇ। ਹੋ ਕੋਈ ਫੋੜ ਚੱਕੀ ਕੋਈ ਫਿਰਦਾ, ਕੋਈ ਅਰਜਨ ਨੂੰ ਸਲਫਾ ਮਾਰਦਾ। ਕੋਈ ਫੋੜ ਚੱਕੀ ਹੁਣ ਫਿਰਦਾ, ਕੋਈ ਸਲਫਾ ਅਰਜਨ ਨੂੰ ਮਾਰਦਾ। ਕੋਈ ਐਂਟਰ ਰੋਡ ਤੇ ਭਜਾਉਂਦਾ, ਕੋਈ ਐਂਟਰ ਰੋਡ ਤੇ ਭਜਾਉਂਦਾ। ਹੱਕਾਂ ਲਈ ਦੇਖੇ ਲੜਦੇ ਵੇ ਕਿਸਾਨ ਬੈਠੇ ਨੇ ਹੁਣ ਬਾਰਡਰਾਂ ਤੇ, ਹੱਕਾਂ ਵਿੱਚ ਲੜਦੇ ਵੇ। ਹੋ ਉਹ ਦੇਖੇ ਨੇ ਤਾਂ ਮੈਂ ਤਾਂ ਲੜਦੇ ਕਿਸਾਨ ਹੱਕਾਂ ਲਈ ਵੇ। Thank you,
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਵੀਰੇ ਸਾਰਿਆਂ ਦਾ।
ਹਾਂਜੀ ਵੀਰੇ, ਕੀ ਕਰ ਰਹੇ ਹੋ?
ਇੱਧਰ ਲੈਣੀ।
ਹਾਂਜੀ ਵੀਰੇ। ਨਹੀਂ, ਆ ਜਾਓ।
ਭਾਈ ਮੜ ਜਾ ਰੋਕੀ ਨਾ, ਰਸਤੇ ਜਾਣਾ ਜੀ।
ਕਮੇਡੀ ਨਾ ਕਰਦਾ।
ਆ ਜਾਓ, ਆ ਜਾਓ।
ਆਜੋ ਲੰਘ ਜਾਓ ਭਾਜੀ, ਆਜੋ ਜੀ, ਆਜੋ ਆਜੋ
ਆ ਜਾਓ ਬਾਈ,
ਲੰਘ ਜਾਓ ਵੀਰੇ, ਲੰਘ ਜਾਓ।
ਲੰਘ ਜਾਓ ਜੀ। ਹਾਂਜੀ ਹਾਂਜੀ ਲੰਘ ਜਾਓ।
ਬਾਬਾ ਜੀ ਦੇਖਿਓ, ਆ ਜਾਓ ਜੀ।